ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੇ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਸਭ ਨੂੰ ਕਰਾਉਣ ਜਾ ਰਿਹਾ ਹਾਂ ਸਕੂਲ ਦੇ ਮੁਖੀ ਨੂੰ ਮੇਲਾ ਦੇਖਣ ਜਾਣ ਦੀ ਆਗਿਆ ਲੈਣ ਲਈ ਬਿਨੈ ਪੱਤਰ। ਤੇ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਸੇਵਾ ਵਿਖੇ ਸ਼੍ਰੀਮਤੀ ਮੁੱਖ ਅਧਿਆਪਿਕਾ ਜੀ, ਊੜਾ ਐੜਾ ਈੜੀ ਸਕੂਲ, ਇੱਥੇ ਸ਼ਹਿਰ ਦਾ ਨਾਮ ਆ ਜਾਵੇਗਾ। ਵਿਸ਼ਾ: ਮੇਲਾ ਦੇਖਣ ਜਾਣ ਦੀ ਆਗਿਆ ਲੈਣ ਲਈ। ਸ਼੍ਰੀਮਤੀ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਡੈਸ਼ ਜਮਾਤ ਦੀ ਵਿਦਿਆਰਥਣ ਜਾਂ ਵਿਦਿਆਰਥੀ ਹਾਂ। ਸਾਡੇ ਸਕੂਲ ਤੋਂ ਪੰਜ ਕਿਲੋਮੀਟਰ ਦੂਰ ਨੇੜੇ ਦੇ ਪਿੰਡ ਇੱਕ ਮੇਲਾ ਲੱਗਿਆ ਹੈ। ਇਹ ਮੇਲਾ ਯਾਦਗਾਰੀ ਮੇਲਾ ਹੈ। ਇਸ ਵਿੱਚ ਬੱਚਿਆਂ ਲਈ ਪੰਘੂੜੇ, ਝੂਟੇ ਅਤੇ ਸਰਕਸ ਅਤੇ ਜਾਦੂ ਦਾ ਖੇਡ ਹੈ। ਸਾਡੀ ਜਮਾਤ ਦੇ ਦੋਵੇਂ ਸੈਕਸ਼ਨ ਮੇਲਾ ਦੇਖਣ ਜਾਣਾ ਚਾਹੁੰਦੇ ਹਨ। ਕਿਰਪਾ ਕਰਕੇ ਸਾਨੂੰ ਮੇਲਾ ਦੇਖਣ ਜਾਣ ਦੀ ਆਗਿਆ ਦਿੱਤੀ ਜਾਵੇ। ਆਪ ਜੀ ਦੀ ਬਹੁਤ ਜਾਂ ਆਪ ਜੀ ਦਾ ਬਹੁਤ ਧੰਨਵਾਦੀ, ਆਪ ਜੀ ਦੀ ਆਗਿਆਕਾਰੀ, ਆਪ ਜੀ ਦਾ ਆਗਿਆਕਾਰੀ। ਨਾਂ, ਜਮਾਤ ਅਤੇ ਰੋਲ ਨੰਬਰ। ਤਾਂ ਪਿਆਰੇ ਬੱਚੇ, ਅੱਜ ਦੀ ਵੀਡੀਓ ਇੰਨਾ ਹੀ। ਮੈਂ ਤਾਂ ਸਭ ਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।